ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਵਧੀਆ ਇੱਕ ਵਿਸ਼ਾ, ਕੱਲ੍ਹ ਮੈਂ ਸ੍ਰੀ ਅਨੰਦਪੁਰ ਸਾਹਿਬ ਦਰਸ਼ਨ ਕਰਨ ਗਿਆ ਗੁਰੂ ਸਾਹਿਬ ਦੇ, ਉੱਥੇ ਇੱਕ ਇਨਸਾਨ ਨੇ ਮੈਨੂੰ ਬਹੁਤ ਹੀ ਵਧੀਆ ਸੁਝਾਅ ਦਿੱਤਾ, ਗੱਲਬਾਤ ਕੀਤੀ, ਜੋ ਮੈਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ। ਉਹਨਾਂ ਮੈਨੂੰ ਕਿਹਾ ਵੀ ਹਰ ਇੱਕ ਪੰਜਾਬ ਦੇ ਵਾਸੀ ਜੋ ਵਸਨੀਕ ਆ, ਸਿੱਖ ਪਰਿਵਾਰ, ਉਹਦੇ ਘਰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦੀ ਮੀਰੀ ਪੀਰੀ ਦੇ ਮਾਲਕ ਦੀ ਇੱਕ ਫੋਟੋ ਜ਼ਰੂਰ ਹੋਣੀ ਚਾਹੀਦੀ ਆ। ਦੂਜੀ ਫੋਟੋ ਕਹਿੰਦਾ ਆਪਣੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੋਟੋ ਘਰ 'ਚ ਜ਼ਰੂਰ ਹੋਣੀ ਚਾਹੀਦੀ ਆ। ਦੋ ਉਹਨੇ ਕਿਉਂ ਕਹੀਆਂ? ਕਿਉਂਕਿ ਕਹਿੰਦਾ ਵੀ ਮਹਾਰਾਜਾ ਰਣਜੀਤ ਸਿੰਘ ਆਪਣੇ ਦੇਸ਼ ਪੰਜਾਬ ਦਾ ਰਾਜਾ ਸੀ ਤੇ ਉਹ ਤਸਵੀਰ ਨੂੰ ਵੇਖ ਵੇਖ ਕੇ ਜਿਹੜੇ ਆਪਾਂ ਨੂੰ ਪਤਾ ਲੱਗਦਾ ਰਹੂਗਾ ਵੀ ਸਾਡਾ ਵੀ ਰਾਜ ਭਾਗ ਹੁੰਦਾ ਹੈ, ਸਾਡਾ ਵੀ ਦੇਸ਼ ਸੀ। ਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਛੇਵੇਂ ਪਾਤਸ਼ਾਹ ਦਾ ਉਹਨੇ ਤਾਂ ਕਿਹਾ ਵੀ ਉਹ ਗੁਰੂ ਸਾਹਿਬ ਜੀ ਨੇ ਸਿੱਖਾਂ ਨੂੰ ਕਿਹਾ ਵੀ ਸਿੱਖੋ, ਹੁਣ ਇਕੱਲਾ ਸਿਮਰਨ ਨਾਲ ਨਹੀਂ ਗੱਲ ਬਣਨੀ, ਹੁਣ ਆਪਾਂ ਨੂੰ ਕਿਰਪਾਨ ਵੀ ਮਤਲਬ ਸ਼ਸਤਰਧਾਰੀ ਹੋਣਾ ਪਊਗਾ, ਮਤਲਬ ਮੀਰੀ ਪੀਰੀ ਵੀ ਧਰਮ ਜੇ ਚਲਾਉਣਾ ਵਾ ਤੇ ਉਹਦੇ ਨਾਲ ਆਪਾਂ ਨੂੰ ਹਥਿਆਰ ਬੰਦ ਹੋਣ ਦੀ ਲੋੜ ਵਾ, ਮਤਲਬ ਸਿਆਸੀ ਹੋਣ ਦੀ ਲੋੜ, ਸਿਆਸਤ ਕਰਨੀ ਪਊਗੀ ਆਪਾਂ ਨੂੰ ਸਿਆਸਤ, ਕਿਉਂਕਿ ਉਹਨਾਂ ਨੇ ਆਪਾਂ ਨੂੰ ਸਿਆਸਤ 'ਚ ਵਾੜਿਆ ਸੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ। ਇਹ ਉਹਨਾਂ ਮੈਨੂੰ ਕੱਲ੍ਹ ਗੱਲਬਾਤ ਕੀਤੀ ਜੋ ਕਿ ਮੈਨੂੰ ਬਹੁਤ ਵਧੀਆ ਲੱਗੀ ਤੇ ਜੋ ਤੁਹਾਡੇ ਨਾਲ ਅੱਜ ਮੈਂ ਸਾਰੇ ਮੇਰੇ ਜਿੱਥੇ ਵੀ ਸਿੱਖ ਭਰਾ ਪੰਜਾਬ ਦੇ ਜੱਦੀ ਵਸਨੀਕ, ਪੰਜਾਬ ਦੇ ਪੁਰਾਣੇ ਵਸਨੀਕ ਜਿੱਥੇ ਜਿੱਥੇ ਵੀ ਦੇਸ਼ਾਂ ਵਿਦੇਸ਼ਾਂ 'ਚ ਵਸਦੇ ਆ, ਉਹ ਇਹ ਗੱਲਾਂ ਅੱਜ ਤੋਂ ਨੋਟ ਕਰ ਲਓ। ਹਰ ਇੱਕ ਸਿੱਖ ਘਰ, ਸਿੱਖ ਪਰਿਵਾਰ ਦੇ ਘਰ, ਗੁਰਸਿੱਖ ਦੇ ਘਰ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਤੇ ਇੱਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦੀ ਫੋਟੋ ਸੁਸ਼ੋਭਿਤ ਕਰ ਲਓ, ਤਾਂ ਜੋ ਆਪਣੇ ਬੱਚਿਆਂ ਨੂੰ, ਆਪਣੇ ਪੁਰਾਣੇ ਬਜ਼ੁਰਗਾਂ ਨੂੰ, ਜਿਹੜੇ ਪੁਰਾਣੇ ਬਜ਼ੁਰਗ ਹੁਣ ਘੱਟ ਰਹਿ ਗਏ ਆ, ਜਿਹੜੇ ਚਲੋ ਸਾਡੇ ਪਿਤਾ ਜੀ ਜਿਵੇਂ ਉਹਨਾਂ ਦੀ ਉਮਰ ਦੇ, ਸਾਡੇ ਸਾਡੀ ਉਮਰ ਦੇ ਅਗਾਂਹ ਸਾਡੇ ਬੱਚੇ ਇਸ ਚੀਜ਼ ਪ੍ਰਤੀ ਜਾਗਰੂਕ ਹੁੰਦੇ ਰਹਿਣ, ਤਾਂ ਜੋ ਅਸੀਂ ਆਪਣਾ ਪੁਰਾਣਾ ਵਿਰਸਾ ਤਸਵੀਰਾਂ ਰੂਪੀ ਸਾਨੂੰ ਯਾਦ ਰਵੇ ਤੇ ਅਸੀਂ ਆਉਣ ਵਾਲੇ ਸਮੇਂ 'ਚ ਉਹ ਚੀਜ਼ ਨੂੰ ਅਚੀਵ ਕਰ ਲਈਏ। ਇਹ ਤਾਂ ਹੀ ਅਚੀਵ ਹੋਣਾ ਜੇ ਸਾਡੇ ਸਾਹਮਣੇ ਚੀਜ਼ਾਂ ਪ੍ਰਕਾਸ਼ਿਤ ਹੋਣਗੀਆਂ, ਸਾਹਮਣੇ ਹੋਣਗੀਆਂ। ਇਹੀ ਵਿਚਾਰ ਉਹ ਨੇਕ ਇਨਸਾਨ ਦੇ ਜੋ ਤੁਹਾ ਆਪ ਸਭ ਨਾਲ ਮੈਂ ਸਾਂਝੇ ਕੀਤੇ ਆ। ਜੇ ਇਹ ਮੇਰੇ ਵਿਚਾਰ ਆਪ ਜੀ ਨੂੰ ਵਧੀਆ ਲੱਗੇ ਆ ਤੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਸਾਰੇ ਹੀ ਗੁਰਸਿੱਖਾਂ ਸਿੱਖਾਂ ਪਾਸ ਇਹ ਵੀਡੀਓ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।